गुरु नानक देव जी जहाँ जहाँ टिके, उसको संगतों में कहते हैं बड़ी संगत, जहाँ उनकी यादें बनी। जहाँ तेग बहादुर जी महाराज जहाँ जहाँ गए, उसको बोलते हैं छोटी संगत, और जहाँ गुरु गोविंद सिंह जी का कुछ जुड़ा हुआ है, उसको मैली संगत भी कहते हैं।
ਇੱਥੇ ਆ ਕਰਕੇ ਇਕੱਤਰਤਾ ਹੋਵੋ। ਕੱਲ੍ਹ ਸਵੇਰ ਨੂੰ ਇਸੇ ਤਰ੍ਹਾਂ ਸੰਗਤਾਂ ਨੂੰ ਬੇਨਤੀ ਹੈ, ਇੱਥੇ ਪਹੁੰਚੋ। ਜੋ ਨਗਰ ਕੀਰਤਨ ਦੇ ਵਿੱਚ ਗੁਰੂ ਸਾਹਿਬਾਂ ਦੀਆਂ ਨਿਸ਼ਾਨੀਆਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਹੱਥ ਲਿਖਤ ਸਰੂਪ, ਉਹ ਸਵੇਰੇ ਛੇ ਤੋਂ ਸੱਤ ਵਜੇ।
ਨਗਰ ਕੀਰਤਨ ਵਿੱਚ ਆਏ ਸਮੂਹ ਸਿੰਘ ਸਾਹਿਬ, ਸਿੱਖ ਜਥੇਬੰਦੀਆਂ, ਸਭਾ ਸੁਸਾਇਟੀਆਂ, ਗੁਰੂ ਕੀਆਂ ਸੰਗਤਾਂ ਤੇ ਗੁਰੂ ਕੇ ਸਿੱਖਾਂ ਨੂੰ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਸ੍ਰੀ ਅੰਮ੍ਰਿਤਸਰ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਅਤੇ ਸਮੂਹ ਰਾਗੀ ਜਥਿਆਂ ਵੱਲੋਂ, ਸਹਿਯੋਗੀਆਂ ਵੱਲੋਂ ਜੀ ਆਇਆਂ ਨੂੰ ਜੀ।
ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਗੁਰੂ ਦੇ ਪੰਜ ਪਿਆਰੇ, ਧੰਨ ਗੁਰੂ ਦੇ ਪੰਜ ਪਿਆਰੇ। ਧੰਨ ਗੁਰੂ ਦੇ ਪੰਜ ਪਿਆਰੇ, ਧੰਨ ਗੁਰੂ ਦੇ ਪੰਜ।
ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੀ ਕਮੇਟੀ ਦਾ, ਉੱਥੋਂ ਦੇ ਸਿੰਘ ਸਾਹਿਬਾਂ ਦਾ, ਪੰਜ ਪਿਆਰਿਆਂ ਦਾ, ਪੰਜ ਨਿਸ਼ਾਨਚੀਆਂ ਦਾ ਬਹੁਤ ਵੱਡਾ ਉਪਰਾਲਾ, ਜੋ Jagriti Yatra ਦੇ ਰੂਪ ਵਿੱਚ ਨਗਰ ਕੀਰਤਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਅਨੇਕਾਂ ਜਗ੍ਹਾ ਤੇ ਹਾਜ਼ਰੀਆਂ ਲਵਾਉਂਦੇ ਹੋਏ ਅੱਜ ਅੰਮ੍ਰਿਤਸਰ ਪਹੁੰਚਿਆ ਹੈ। ਤੇ ਔਰ ਵੱਡੀ ਗੱਲ ਇਸ ਨਗਰ ਕੀਰਤਨ ਦੀ, ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਤ ਸਰੂਪ ਵੀ ਬਿਰਾਜਮਾਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਬਾਬਾ ਦੀਪ ਸਿੰਘ ਜੀ ਦੇ ਇਤਿਹਾਸਕ ਸ਼ਸਤਰ, ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸਕ ਸ਼ਸਤਰ, ਗੁਰੂ ਤੇਗ ਬਹਾਦਰ ਜੀ ਦਾ ਕੜਾ ਤੇ ਹੋਰ ਇਤਿਹਾਸਕ ਸ਼ਸਤਰ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸਕ ਸ਼ਸਤਰ, ਉਹ ਵੀ ਸਾਰੇ ਨਾਲ ਦਰਸ਼ਨ ਕਰਵਾਏ ਜਾ ਰਹੇ ਨੇ ਸੰਗਤਾਂ ਨੂੰ। ਬੀਬੀ ਕੌਲਾਂ ਜੀ ਭਲਾਈ ਕੇਂਦਰ ਵਿਖੇ ਨਗਰ ਕੀਰਤਨ ਜੋ ਵੱਡੇ ਭਾਗ ਸਾਡੇ, ਉਹਨਾਂ ਨੇ ਸਮਾਂ ਇੱਥੇ ਬਖਸ਼ਿਸ਼ ਕੀਤਾ। ਤੇ ਕੱਲ੍ਹ ਐਤਵਾਰ ਵੀ ਸਵੇਰੇ ਛੇ ਤੋਂ ਸੱਤ ਕੀਰਤਨ ਹੋਏਗਾ, ਸੱਤ ਤੋਂ ਅੱਠ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ, ਬਾਬਾ ਜੀ ਦੇ, ਬਾਬਾ ਦੀਪ ਸਿੰਘ ਦੇ ਹੱਥ ਲਿਖਤ ਸਰੂਪ ਦੇ ਸੰਗਤਾਂ ਨੂੰ ਦਰਸ਼ਨ ਕਰਾਏ ਜਾਣਗੇ, ਇਤਿਹਾਸਕ ਸ਼ਸਤਰਾਂ ਦੇ ਵੀ ਨੇੜੇ ਤੋਂ ਦਰਸ਼ਨ। ਤੇ ਇਹ ਸਾਡੇ ਵੱਡੇ ਭਾਗ, ਅਸੀਂ ਜੀ ਆਇਆਂ ਕਹਿੰਦੇ ਆ ਇਸ ਨਗਰ ਕੀਰਤਨ ਨੂੰ ਰੋਮ ਰੋਮ ਤੋਂ।
ਇਸ ਨਗਰ ਕੀਰਤਨ ਦੇ ਕਿੰਨੇ ਵਜੇ ਸਮਾਂ ਇੱਥੋਂ ਜਾਏਗਾ?
ਸਵੇਰੇ ਅੱਗੋਂ ਅਨੰਦਪੁਰ ਸਾਹਿਬ ਚਾਲੇ ਪਾਣੇ ਆ, ਅੱਠ ਛੇ ਤੋਂ ਅੱਠ ਸਮਾਂ ਇੱਥੇ ਸੰਗਤਾਂ ਵਾਸਤੇ, ਅੱਠ ਨਹੀਂ ਤੇ ਸਾਢੇ ਅੱਠ ਵਜੇ ਅਨੰਦਪੁਰ ਸਾਹਿਬ ਚਾਲੇ ਪਾਏ।
ਤਾਂ ਸੰਗਤਾਂ ਸਵੇਰੇ ਆ ਕੇ ਦਰਸ਼ਨ ਕਰ ਸਕਦੇ?
ਸੰਗਤਾਂ ਸਵੇਰੇ, ਹਾਂਜੀ, WhatsApp ਤੇ ਹੀ ਪਾਇਆ ਸਾਰਿਆਂ ਨੂੰ, ਛੇ ਤੋਂ ਅੱਠ ਸੰਗਤਾਂ ਪਹੁੰਚਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।